ਇਸਤਰੀ ਤੇ ਬਾਲ ਵਿਕਾਸ ਸਮਾਜਿਕ ਸੁਰੱਖਿਆ ਵਿਭਾਗ ਪਟਿਆਲਾ ਵੱਲੋਂ ਜ਼ਿਲ੍ਹਾ ਪੱਧਰੀ ਧੀਆਂ ਦੀ ਲੋਹੜੀ ਦਾ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਨਵਜੰਮੀਆਂ ਧੀਆਂ ਤੇ ਵੱਖੋ-ਵੱਖ ਪ੍ਰਾਪਤੀਆਂ ਕਰਨ ਵਾਲੀਆਂ ਲੜਕੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਬਤੌਰ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਪਟਿਆਲਾ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਸ਼ਿਰਕਤ ਕੀਤੀ। ਇਸ ਮੌਕੇ ਬੋਲਦਿਆਂ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪਟਿਆਲਾ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਅਧਿਕਾਰੀਆਂ ਨੂੰ, ਔਰਤ ਅਧਿਕਾਰੀਆਂ ਨੂੰ ਵੀ ਅਹਿਮ ਅਹੁਦੇ ਦਿੱਤੇ ਗਏ ਹਨ। ਡਿਪਟੀ ਕਮਿਸ਼ਨਰ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਲੜਕੇ ਤੇ ਲੜਕੀਆਂ 'ਚ ਕੋਈ ਫਰਕ ਨਹੀਂ ਹੁੰਦਾ, ਪਰ ਦੋਹਾਂ ਨੂੰ ਬਰਾਬਰ ਮੌਕੇ ਦਿੱਤੇ ਜਾਣ ਦੀ ਲੋੜ ਹੈ, ਤਾਂ ਹੀ ਸਾਡੀਆਂ ਧੀਆਂ ਆਪਣੇ ਤਰਜੀਹੀ ਖੇਤਰ ਵਿੱਚ ਅੱਗੇ ਵੱਧ ਸਕਣਗੀਆਂ। ਇਸ ਮੌਕੇ ਇੱਕੀ ਨਵਜੰਮੀਆਂ ਬੱਚੀਆਂ ਦੀ ਪਹਿਲੀ ਲੋਹੜੀ ਮਨਾਈ ਗਈ ਤੇ ਬੱਚੀਆਂ ਨੂੰ ਤੋਹਫੇ ਦੇ ਕੇ ਸਨਮਾਨਿਤ ਕੀਤਾ ਗਿਆ।
ਮੈਡਮ, ਤੁਹਾਡਾ ਅੱਜ ਦੇ ਇਸ ਧੀਆਂ ਦੀ ਲੋਹੜੀ ਦੇ ਤਿਉਹਾਰ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਦਿੱਤੇ ਹੋਏ ਸੱਦੇ ਤੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਇਸ ਸਾਲ ਵੀ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਇਹ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਅਸੀਂ ਸਾਰੇ ਜਿੰਨੇ ਵੀ ਇੱਥੇ ਬੈਠੇ ਹੈਗੇ, ਇਨਫੈਕਟ ਮੋਸਟਲੀ ਵਿਮਨ ਹੀ ਹੈਗੀਆਂ, ਐਂਡ I would hop ਕਿ ਅਗਲੀ ਵਾਰੀ more male participation also, because ਧੀਆਂ ਦੀ ਲੋਹੜੀ ਉਦੋਂ ਕਾਮਯਾਬ ਹੈ ਜਦੋਂ ਇਕੁਆਲਿਟੀ ਦੀ ਗੱਲ ਹੋਵੇ। ਧੀਆਂ ਧੀਆਂ ਹੀ ਆਪ ਧੀਆਂ ਦੀ ਲੋਹੜੀ ਮਨਾਉਣ ਵਰਸਸ ਕਿ ਸਾਰੇ ਹੀ ਲੋਕ ਮਿਲ ਕੇ ਧੀਆਂ ਦੀ ਲੋਹੜੀ ਮਨਾਈਏ, ਉਹਦੇ 'ਚ ਬਹੁਤ ਫਰਕ ਹੈ ਦੋ ਗੱਲਾਂ ਦੇ ਵਿੱਚ। ਤੇ ਜੇ ਔਰਤ ਔਰਤ ਮਰਦ, ਬॉयਜ਼, ਗਰਲਸ ਸਾਰੇ ਇਕੱਠੇ ਮਿਲ ਕੇ ਇਸ ਚੀਜ਼ ਨੂੰ ਸੈਲੀਬ੍ਰੇਟ ਕਰੇ, ਉਹਦਾ ਬਹੁਤ ਹੀ ਪਾਵਰਫੁਲ ਮੈਸੇਜ ਜਾਂਦਾ ਹੈ। ਤੇ ਇਹ ਕਿਉਂ ਹੈ, ਇਹੋ ਜਿਹੇ ਫੰਕਸ਼ਨ ਬਹੁਤ ਜ਼ਰੂਰੀ ਹੋ ਜਾਂਦੇ ਨੇ? ਕਿਉਂਕਿ ਅਨਫੋਰਚੂਨੇਟਲੀ, ਆਲਦੋ ਕਿ you know ਮੈਂ ਬਹੁਤ ਇਹ ਮੇਰੇ ਲਈ ਬਹੁਤ ਹੀ ਵੱਡੀ ਓਪਰਚੁਨਿਟੀ ਹੈ ਕਿ ਮੈਨੂੰ ਵੀ ਅ, ਇਹ ਮਾਣ ਮਿਲਿਆ, ਇਹ ਇੱਕ ਓਪਰਚੁਨਿਟੀ ਮਿਲੀ ਕਿ ਮੈਂ ਇਸ ਜ਼ਿਲ੍ਹੇ ਦੀ ਪਹਿਲੀ ਵੂਮਨ ਡਿਪਟੀ ਕਮਿਸ਼ਨਰ ਬਣੀ ਹਾਂ। ਹੁਣ ਇਹਦੇ ਵਿੱਚ ਮੈਨੂੰ ਮਿਕਸਡ ਫੀਲਿੰਗਸ ਹੁੰਦੀਆਂ ਨੇ, because ਦੇਖੋ, ਦੋ ਹਜ਼ਾਰ ਚੌਵੀ ਹੁਣ ਚੱਲ ਪਿਆ ਹੈ ਤੇ ਅ, ਇੰਨੇ ਚਿਰ ਬਾਅਦ ਇੱਕ ਔਰਤ ਨੂੰ ਇੱਥੇ ਡਿਪਟੀ ਕਮਿਸ਼ਨਰ ਬਣਨ, ਇੰਨਾ ਪੁਰਾਣੇ ਜ਼ਿਲ੍ਹੇ ਦੇ ਵਿੱਚ ਬਣਨ ਦਾ ਮੌਕਾ ਮਿਲਿਆ, ਤਾਂ ਕਿਤੇ ਨਾ ਕਿਤੇ ਇਹ ਗਲਾਸ ਸੀਲਿੰਗ ਹੈ ਜਿਹੜੀ ਹੁਣ ਵੀ ਹੈਗੀ ਹੈ ਤੇ ਇਹ ਟੁੱਟ ਰਹੀ ਹੈ। ਤੇ ਇਸ ਵਾਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਸ ਵਾਰੀ ਔਰਤਾਂ ਨੂੰ ਬਹੁਤ ਮੌਕੇ ਮਿਲੇ ਹੈਗੇ ਹੈ, ਬਤੌਰ ਐਸਐਸਪੀ, ਬਤੌਰ ਡੀਸੀ। ਤੁਸੀਂ ਆਪਣਾ ਹੀ ਜ਼ਿਲ੍ਹਾ 'ਚ ਦੇਖ ਲਓ ਤਾਂ ਏਡੀਸੀਜ਼ ਮੇਰੇ ਦੋਨੋਂ ਹੀ ਵਿਮਨ, ਅਨੁਪ੍ਰਿਤਾ ਇੱਥੇ ਹੀ ਹੈਗੀ ਹੈ, ਬੋਥ ਏਡੀਸੀਜ਼ ਆਰ ਵਿਮਨ। ਮੇਰੀ ਐਸਡੀਐਮ Ismat S D M Patiala, S D M Rajpura, they are also women. ਜਿਹੜੇ ਆਪਣੇ ਸਿਵਲ ਸਰਜਨ ਮੈਡਮ ਨੇ, ਉਹ ਵੀ ਇੱਕ ਔਰਤ ਹੈ। ਜਿਹੜੇ ਸਾਡੇ ਡੀਈਓਜ਼ ਨੇ, ਉਹ ਵੀ ਵਿਮਨ ਹੈਗੇ ਹੈ। ਸਾਡੇ ਡੀਸੀਪੀਓ, ਸਾਡੇ ਡੀਐਫਐਸਸੀ, you know ਸਾਡੇ C D P Os. So it is so important. ਸਾਡੇ S P, she is also a woman. ਸਾਡੇ ਇੰਨੇ ਹੁਣ ਇਸ ਵਾਰੀ ਜਿਹੜੀ ਹੈਗੀ ਹੈ ਮਹਿਲਾ ਫੋਰਸ ਦੇ ਵਿੱਚ ਭਰਤੀ ਹੋਈ ਹੈ, it's a very big thing. ਤੇ ਇਹ ਸਾਡੇ ਲਈ ਇੱਕ ਮੁਬਾਰਕ ਮੌਕਾ ਵੀ ਹੈਗਾ ਹੈ, ਬਟ ਇੱਕ ਸੋਚਣ ਵਾਲੀ ਵੀ ਗੱਲ ਹੈ ਕਿ ਹੁਣ ਵੀ ਇਹੋ ਜਿਹੇ ਕਈ ਪ੍ਰੋਫੈਸ਼ਨਸ ਹੋਣਗੇ ਜਾਂ ਇਹੋ ਜਿਹੇ ਕਈ ਅਮ, ਖੇਤਰ ਹੋਣਗੇ ਜਿੱਥੇ ਹੁਣ ਵੀ ਸ਼ਾਇਦ ਔਰਤਾਂ ਨੂੰ ਇੰਨਾ ਇੰਨੀ ਸਪੇਸ ਨਹੀਂ ਮਿਲੀ। ਹੁਣ ਵੀ ਇਹੋ ਜਿਹੀ ਸਿਚੁਏਸ਼ਨਸ ਹੋਣਗੀਆਂ ਜਿੱਥੇ ਹੁਣ ਵੀ ਔਰਤ ਜਿਹੜੀ ਹੈ ਅਣਦਿੱਖ ਹੈ, ਇਨਵਿਜ਼ੀਬਲ ਹੈ। ਸੋ ਔਰਤ ਇਨਵਿਜ਼ੀਬਲ ਕਿਉਂ ਹੈ? You know ਮੈਂ ਇੱਕ ਸਟੱਡੀ ਵੀ ਪੜ੍ਹ ਰਹੀ ਸੀਗੀ ਕਿ ਔਰਤਾਂ ਨੂੰ ਜਦੋਂ ਆਪਾਂ ਵੱਡੇ ਵੀ ਹੁੰਦੇ ਨਾ, ਆਪਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੀ ਲੈਗਸ ਜੋੜ ਕੇ ਬਹੁਤ ਹੀ ਘੱਟ ਸਪੇਸ ਦੇ ਵਿੱਚ ਫਿਟ ਹੋ। ਕਿਉਂ ਆਪਾਂ ਖੁੱਲੇ ਹੋ ਕੇ ਨਹੀਂ ਬਹਿ ਸਕਦੇ? ਸਾਡਾ ਪੋਸਚਰ ਹੀ ਇੱਦਾਂ ਦਾ ਹੋ ਜਾਂਦਾ ਹੈ, ਅਸੀਂ ਘੱਟ ਤੋਂ ਘੱਟ ਸਪੇਸ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂ ਅਸੀਂ ਖੁੱਲੇ ਹੋ ਕੇ ਨਹੀਂ ਬਹਿ ਸਕਦੇ ਹੈਗੇ? ਕਿਉਂ ਅਸੀਂ ਆਪਣੇ ਆਪ ਨੂੰ ਅਣਦਿੱਖ ਕਰਦੇ ਹਾਂ? We should claim space. ਜਿੰਨੀ ਹੀ ਜਗ੍ਹਾ ਹੈ, ਇਹ ਸਾਡੇ ਸਾਰਿਆਂ ਦੀ ਮਿਲ ਕੇ ਹੈ ਤੇ it's about choices.
ਉੱਥੇ ਹੀ ਰੱਖ ਲਓ।
ਮੈਂ ਜੀ ਜ਼ਿਲ੍ਹਾ ਪ੍ਰੋਗਰਾਮ ਅਫਸਰ ਪਟਿਆਲਾ। ਅੱਜ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ ਹੈ। ਸਮੁੱਚੇ ਅ, ਜ਼ਿਲ੍ਹੇ ਪ੍ਰਸ਼ਾਸਨ ਵੱਲੋਂ ਅ, ਕਿਆ ਕਹਿੰਦੇ ਇੱਕੀ ਜਿਹੜੀਆਂ ਨਵਜੰਮੀਆਂ ਬੱਚੀਆਂ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ ਸਾਡੀਆਂ ਅ, ਨਾਰੀ ਨਿਕੇਤਨ ਦੀਆਂ ਬੱਚੀਆਂ ਸੀਗੀਆਂ ਜਿਹੜੀਆਂ, ਉਹਨਾਂ ਨੂੰ ਵੀ ਅ, ਕਿਆ ਕਹਿੰਦੇ ਸਨਮਾਨਿਤ ਕੀਤਾ ਗਿਆ। ਅਤੇ ਆਪਣਾ ਉਸ ਤੋਂ ਬਾਅਦ ਜਿਹੜੀਆਂ ਵੱਖ ਵੱਖ ਫੀਲਡਸ 'ਚ ਜਿਹੜੀਆਂ ਬੱਚੀਆਂ ਨੇ ਆਪਣੀਆਂ ਮੱਲਾਂ ਮਾਰੀਆਂ ਨੇ, ਉਹਨਾਂ ਦਾ ਇੱਥੇ ਸਨਮਾਨ ਕੀਤਾ ਗਿਆ। ਸਮੁੱਚੇ ਪ੍ਰਸ਼ਾਸਨ ਨੇ, D C ma'am, A D C ma'am ਇੱਥੇ ਪਹੁੰਚ ਕੇ ਸ਼ਿਰਕਤ ਕੀਤੀ ਹੈ ਅਤੇ ਲੜਕੀਆਂ ਨੂੰ ਵਧਾਈ ਦਿੱਤੀ ਹੈ। ਅ, ਸਾਡਾ ਸੁਨੇਹਾ ਇਹੀ ਹੈ ਕਿ ਆਪਾਂ ਅ, ਲੜਕਿਆਂ ਅਤੇ ਲੜਕੀਆਂ ਦਾ ਜਿਹੜਾ ਫਰਕ ਹੈ ਉਹਨੂੰ ਖਤਮ ਕਰੀਏ ਅਤੇ ਅ, ਸਮਾਜ ਵਿੱਚ ਬਰਾਬਰਤਾ ਲਿਆਈਏ।